ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Guru Gobind Singh Ji ਵੱਲੋਂ ਆਨੰਦਪੁਰ ਦਾ ਕਿਲਾ ਖਾਲੀ ਕਰਨਾ। ਖਾਲਸੋ ਬੇਦੀਨਾ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਇਨਾ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਇਹ ਪੰਕਤੀਆਂ ਗੰਜਨਾਮਾ ਭਾਈ ਨੰਦ ਲਾਲ ਜੀ ਵੱਲੋਂ ਦਰਜ ਨੇ। ਜਦੋਂ ਦਾ ਸ੍ਰੀ Guru Gobind Singh Ji ਨੇ ਚਾਰੇ ਵਰਨਾਂ ਦੇ ਬੰਦਿਆਂ ਨੂੰ ਇਕੱਠਾ ਕਰਕੇ ਇੱਕੋ ਬਾਟੇ ਵਿੱਚੋਂ ਅੰਮ੍ਰਿਤ ਛਕਾ ਕੇ ਜਾਤ ਪਾਤ ਦਾ ਭੇਦ ਭਾਵ ਜਾਂ ਕਹਿ ਲਵੋ ਵਰਨ ਵੰਡ ਖਤਮ ਕਰਕੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ, ਜਿਨ੍ਹਾਂ ਨੀਵੀਂ ਜਾਤ ਤੇ ਸ਼ੂਦਰ ਲੋਕਾਂ ਨੂੰ ਕੋਈ ਪੁੱਛਦਾ ਤੱਕ ਨਹੀਂ ਸੀ, ਉਹਨਾਂ ਨੂੰ ਅੰਮ੍ਰਿਤ ਛਕਾ ਕੇ ਸਿੰਘ ਸਜਾ ਦਿੱਤਾ ਸੀ। ਉਦੋਂ ਦਾ ਹੀ ਬ੍ਰਾਹਮਣਾਂ ਤੇ ਪਹਾੜੀ ਰਾਜਿਆਂ ਦੀ ਹਿੱਕ ਉੱਤੇ ਸੱਪ ਲੇਟਣ ਲੱਗ ਪਿਆ। ਇਹਨਾਂ ਦੋਹਾਂ ਦਾ ਗੁਰੂ ਪ੍ਰਤੀ ਸਾਂਝਾ ਗਿਲਾ ਸ਼ਿਕਵਾ ਸੀ। ਬ੍ਰਾਹਮਣਾਂ ਨੂੰ ਇਹ ਡਰ ਸੀ ਕਿ ਗਰੀਬ ਤੇ ਨੀਵੀਂ ਜਾਤੀ ਵਾਲੇ ਲੋਕ ਉਹਨਾਂ ਸਾਹਮਣੇ ਧੌਣ ਉੱਚੀ ਕਰਕੇ ਚੱਲਣ ਲੱਗ ਪੈਣਗੇ। ਉਹਨਾਂ ਨੂੰ ਇਹ ਡਰ ਵੀ ਸਤਾ ਰਿਹਾ ਸੀ ਕਿ ਜੇ ਗੁਰੂ ਜੀ ਦੀ ਤਾਕਤ ਇਸੇ ਤਰ੍ਹਾਂ ਵੱਧਦੀ ਗਈ ਤਾਂ ਲੋਕਾਂ ਵਿੱਚ ਜਾਗ੍ਰਿਤੀ ਆ ਜਾਵੇਗੀ ਤੇ ਉਹਨਾਂ ਦੀ ਤਾਕਤ ਘਟ ਜਾਵੇਗੀ। ਉਹ ਆਪਣੇ ਵੱਲੋਂ ਉਪਰਾਲੇ ਕਰਨ ਲੱਗੇ ਕਿ ਗੁਰੂ ਜੀ ਅੰਮ੍ਰਿਤ ਛਕਾਉਣਾ ਬੰਦ ਕਰ ਦੇਣ। ਉਹਨਾਂ ਨੇ ਦੇਸ਼ ਦੇ ਬਾਦਸ਼ਾਹ ਔਰੰਗਜ਼ੇਬ ਨੂੰ ਵੀ ਲਿਖਿਆ ਕਿ ਗੁਰੂ ਜੀ ਵੱਧ ਰਹੀ ਤਾਕਤ ਨੂੰ ਜਲਦੀ ਤੋਂ ਜਲਦੀ ਰੋਕਿਆ ਜਾਵੇ। ਪਹਾੜੀ ਰਾਜੇ ਤੇ ਮੁਗਲ ਗੁਰੂ ਜੀ ਨਾਲ ਜੰਗ ਛੇੜੀ ਰੱਖਦੇ। ਪਹਾੜੀ ਰਾਜੇ ਇਹ ਸੋਚਦੇ ਸਨ ਕਿ ਭਾਵੇਂ ਉਹਨਾਂ ਨੂੰ ਮੁਗਲ ਹਕੂਮਤ ਵੱਲੋਂ ਵੀ ਡਰ ਤੇ ਖਤਰਾ ਰਹਿੰਦਾ ਹੈ ਤੇ ਉਸ ਖਤਰੇ ਨੂੰ ਉਹ ਆਉਣ ਵਾਲੇ ਸਮੇਂ ਵਿੱਚ ਮਾਲੀਆਂ ਦੇ ਕੇ ਟਾਲ ਸਕਦੇ ਹਨ, ਜਿਵੇਂ ਹੁਣ ਟਾਲ ਰਹੇ ਹਨ। ਪਰੰਤੂ ਗੁਰੂ ਜੀ ਨੇ ਅੰਮ੍ਰਿਤ ਛਕਾ ਕੇ ਨੀਵੀਂ ਜਾਤ ਵਾਲਿਆਂ ਨੂੰ ਜੋ ਬਰਾਬਰ ਦਾ ਦਰਜਾ ਦੇ ਦਿੱਤਾ ਸੀ ਤੇ ਉਹਨਾਂ ਅੰਦਰ ਜੋ ਜਾਗ੍ਰਿਤੀ ਪੈਦਾ ਕਰ ਦਿੱਤੀ ਸੀ, ਉਹ ਪਹਾੜੀ ਰਾਜਿਆਂ ਤੇ ਮੁਗਲਾਂ ਦੋਹਾਂ ਲਈ ਖਤਰਨਾਕ ਸੀ। ਗੁਰੂ ਜੀ ਦੀ ਵੱਧ ਰਹੀ ਤਾਕਤ ਨੂੰ ਵੇਖ ਕੇ ਪਹਾੜੀ ਰਾਜਿਆਂ ਨੇ ਸਰਹੰਦ ਦੇ ਸੂਬੇਦਾਰ ਨੂੰ ਕਹਿ ਕੇ ਔਰੰਗਜ਼ੇਬ ਤੋਂ ਫੌਜ ਭੇਜਣ ਦੀ ਮਦਦ ਮੰਗੀ। ਦਸ ਹਜ਼ਾਰ ਫੌਜ ਪੈਂਦੇ ਖਾਂ ਤੇ ਦੀਨਾ ਬੇਗ ਦੀ ਅਗਵਾਈ ਹੇਠ ਆਨੰਦਪੁਰ ਸਾਹਿਬ ਉੱਤੇ ਧਾਵਾ ਬੋਲਣ ਲਈ ਭੇਜੀ ਗਈ। ਕਈ ਸਿਰਮੌਰ ਪਹਾੜੀ ਰਾਜੇ ਵੀ ਆਪਣੀਆਂ ਫੌਜਾਂ ਲੈ ਕੇ ਉਹਨਾਂ ਵਿੱਚ ਸ਼ਾਮਲ ਹੋ ਗਏ। ਇੱਧਰ ਸਿੰਘ ਵੀ ਆਨੰਦਪੁਰ ਸਾਹਿਬ ਵਿੱਚ ਇਕੱਠੇ ਹੋ ਗਏ ਤੇ ਜੰਗ ਦੀ ਤਿਆਰੀ ਕਰਨ ਲੱਗੇ। ਮੁਗਲ ਤੇ ਹਿੰਦੂ ਰਾਜੇ ਦੀਆਂ ਫੌਜਾਂ ਦੀ ਗਿਣਤੀ ਸਿੰਘਾਂ ਦੇ ਮੁਕਾਬਲੇ ਬਹੁਤ ਜ਼ਿਆਦਾ ਸੀ। ਇੱਕ ਪਾਸੇ ਗੁਰੂ ਜੀ ਨੂੰ ਪ੍ਰੇਮ ਕਰਨ ਵਾਲੇ ਤੇ ਉਹਨਾਂ ਦੇ ਇੱਕ ਇਸ਼ਾਰੇ ਤੇ ਆਪਣੀ ਜਾਨ ਨਿਛਾਵਰ ਕਰਨ ਵਾਲੇ ਸਿੰਘ ਸਨ ਤੇ ਦੂਜੇ ਪਾਸੇ ਤਨਖਾਹਾਂ ਲੈ ਕੇ ਲੜਨ ਵਾਲੇ ਸਿਪਾਹੀ। ਇਸ ਲਈ ਦੋਹਾਂ ਦੇ ਜੋਸ਼, ਹੌਸਲੇ ਤੇ ਉਤਸ਼ਾਹ ਵਿੱਚ ਜ਼ਮੀਨ ਅਸਮਾਨ ਦਾ ਫਰਕ ਸੀ।
ਜੰਗ ਦਾ ਮੈਦਾਨ ਭਖ ਗਿਆ, ਬੜੀ ਜ਼ਬਰਦਸਤ ਲੜਾਈ ਹੋਈ। ਹੰਕਾਰੀ ਪੈਂਦੇ ਖਾਂ ਨੇ ਗੁਰੂ ਜੀ ਨੂੰ ਜਦੋਂ ਵੰਗਾਰਿਆ ਤਾਂ ਗੁਰੂ ਜੀ ਨੇ ਪਹਿਲਾਂ ਉਸ ਨੂੰ ਵਾਰ ਕਰਨ ਦਾ ਮੌਕਾ ਦੇ ਦਿੱਤਾ। ਉਸਨੇ ਗੁਰੂ ਜੀ ਉੱਤੇ ਦੋ ਵਾਰ ਕੀਤੇ, ਦੋਵੇਂ ਹੀ ਖਾਲੀ ਗਏ। ਜਦੋਂ ਗੁਰੂ ਜੀ ਨੇ ਆਪਣਾ ਤੀਰ ਉਸ ਦੇ ਕੰਨ ਵਿੱਚ ਮਾਰਿਆ ਤਾਂ ਉਹ ਕੰਨ ਵਿੱਚੋਂ ਉਸ ਦੇ ਸਿਰ ਨੂੰ ਵਿੰਨ੍ਹ ਗਿਆ ਤੇ ਉਹ ਧਰਤੀ ਉੱਤੇ ਡਿੱਗ ਪਿਆ। ਇਹ ਦੇਖ ਕੇ ਮੁਗਲ ਫੌਜ ਦੇ ਪੈਰ ਉਖੜ ਗਏ ਤੇ ਸਿੰਘਾਂ ਨੇ ਉਹਨਾਂ ਦਾ ਖਿਦਰਾਬਾਦ, ਜ਼ਿਲ੍ਹਾ ਅੰਬਾਲਾ, ਤਹਿਸੀਲ ਖਰੜ ਤੱਕ ਪਿੱਛਾ ਕੀਤਾ। ਇਹ ਜੰਗ ਸਤਾਰਾਂ ਸੌ ਇੱਕ ਦੇ ਵਿੱਚ ਸ਼ੁਰੂ ਹੋਈ ਸੀ। ਉਦੋਂ ਬਾਬਾ ਦੀਪ ਸਿੰਘ ਜੀ ਵੀ ਆਨੰਦਪੁਰ ਸਾਹਿਬ ਵਿਖੇ ਹੀ ਸਨ। ਗੁਰੂ ਸਾਹਿਬ ਨੇ ਆਨੰਦਪੁਰ ਵਿੱਚ ਰਹਿੰਦਿਆਂ ਪੰਜ ਜੰਗਾਂ ਲੜੀਆਂ। ਉਹਨਾਂ ਉੱਪਰ ਪਹਾੜੀ ਰਾਜਿਆਂ ਤੇ ਮੁਗਲਾਂ ਵੱਲੋਂ ਥੋਪੀਆਂ ਗਈਆਂ ਸਨ। ਇਹ ਆਨੰਦਪੁਰ ਸਾਹਿਬ ਦੀ ਪਹਿਲੀ ਲੜਾਈ ਸੀ ਜੋ ਸਤਾਰਾਂ ਸੌ ਇੱਕ ਦੇ ਵਿੱਚ ਹੋਈ ਸੀ। ਇਸ ਲੜਾਈ ਵਿੱਚ ਗੁਰੂ ਜੀ ਵੱਲੋਂ ਸਾਜੇ ਗਏ ਸਿੰਘ ਸੀ ਜੋ ਛੀਂਬੇ, ਜੱਟ ਤੇ ਝਿਉਰ ਸਨ, ਜਿਨ੍ਹਾਂ ਨੂੰ ਪਹਿਲਾਂ ਕੋਈ ਪੁੱਛਦਾ ਤੱਕ ਨਹੀਂ ਸੀ, ਬੜੀ ਸੂਰਬੀਰਤਾ ਤੇ ਬਹਾਦਰੀ ਨਾਲ ਲੜੇ। ਪਹਾੜੀ ਰਾਜਿਆਂ ਨੂੰ ਹੁਣ ਇਹ ਚਿੰਤਾ ਸਤਾਉਣ ਲੱਗੀ ਕਿ ਜੇ ਉਹਨਾਂ ਦੀ ਗਰੀਬ ਜਨਤਾ ਵੀ ਅੰਮ੍ਰਿਤ ਛਕ ਕੇ ਸਿੰਘ ਸਜ ਗਈ, ਫਿਰ ਉਹਨਾਂ ਦੀ ਹਕੂਮਤ ਦੀਆਂ ਨੀਹਾਂ ਹਿੱਲ ਜਾਣਗੀਆਂ। ਇਸ ਲਈ ਉਹਨਾਂ ਨੇ ਬਿਲਾਸਪੁਰ ਵਿੱਚ ਇੱਕ ਵੱਡਾ ਇਕੱਠ ਕੀਤਾ। ਪਹਾੜੀ ਰਾਜਿਆਂ ਨੇ ਮਿਲ ਕੇ ਇਹ ਫੈਸਲਾ ਕੀਤਾ ਕਿ ਉਹ ਆਪ ਇਕੱਠੇ ਹੋ ਕੇ ਆਨੰਦਪੁਰ ਉੱਤੇ ਹਮਲਾ ਕਰਨ ਤੇ ਉਸ ਨੂੰ ਮਿੱਟੀ ਵਿੱਚ ਮਿਲਾ ਦੇਣ। ਇਸ ਲਈ ਮੁਗਲਾਂ ਤੋਂ ਮਦਦ ਨਾ ਲਈ ਜਾਵੇ। ਇਸ ਦਾ ਵੱਡਾ ਕਾਰਨ ਇਹ ਸੀ ਕਿ ਪਹਾੜੀ ਰਾਜੇ ਸੋਚਦੇ ਸਨ ਕਿ ਜੇ ਮੁਗਲਾਂ ਤੋਂ ਦੁਬਾਰਾ ਮਦਦ ਮੰਗੀ ਗਈ ਤਾਂ ਕਿਧਰੇ ਮੁਗਲ ਰਜਵਾੜੇ ਖਤਮ ਕਰਕੇ ਆਪਣਾ ਕਬਜ਼ਾ ਹੀ ਨਾ ਕਰ ਲੈਣ। ਇਹ ਨਵੰਬਰ ਸਤਾਰਾਂ ਸੌ ਇੱਕ ਦੀ ਗੱਲ ਹੈ ਜਦੋਂ ਪਹਾੜੀ ਰਾਜਿਆਂ ਨੇ ਗੁਰੂ ਜੀ ਨੂੰ ਈਨ ਮੰਨਣ ਲਈ ਲਿਖ ਕੇ ਭੇਜ ਦਿੱਤਾ। ਗੁਰੂ ਜੀ ਨੇ ਉਹਨਾਂ ਦੀ ਕੋਈ ਜ਼ਮੀਨ ਜਾਇਦਾਦ ਉੱਤੇ ਕਬਜ਼ਾ ਨਹੀਂ ਕੀਤਾ ਹੋਇਆ ਸੀ, ਕੋਈ ਰਜਵਾੜਾ ਕਾਇਮ ਨਹੀਂ ਕੀਤਾ ਸੀ ਜਿਸ ਦਾ ਮਾਲੀਆ ਆਦਿ ਭਰਨਾ ਹੋਵੇ, ਫਿਰ ਈਨ ਕਿਸ ਵਾਸਤੇ? ਪਹਾੜੀ ਰਾਜਿਆਂ ਨੇ ਆਨੰਦਪੁਰ ਸਾਹਿਬ ਤੇ ਚੜ੍ਹਾਈ ਕਰਨ ਦੀ ਪੂਰੀ ਯੋਜਨਾ ਬਣਾ ਲਈ। ਉਹਨਾਂ ਨੇ ਸਰਦਾਰ ਜਮਤੁੱਲਾ, ਜੋ ਪਹਾੜੀ ਗੁੱਜਰਾਂ ਦਾ ਸਰਦਾਰ ਸੀ, ਉਸ ਨਾਲ ਵੀ ਗੰਢ ਤੋਪ ਕਰ ਲਈ। ਉਹ ਵੀ ਆਪਣੇ ਬੰਦੇ ਲੈ ਕੇ ਪਹਾੜੀ ਰਾਜਿਆਂ ਨਾਲ ਮਿਲ ਗਿਆ। ਗੁਰੂ ਜੀ ਨੇ ਆਨੰਦਪੁਰ ਸਾਹਿਬ ਦੀ ਰਾਖੀ ਲਈ ਪੰਜ ਕਿਲ੍ਹੇ ਬਣਵਾਏ ਹੋਏ ਸਨ। ਇਹ ਕਿਲ੍ਹੇ ਸਨ ਆਨੰਦਗੜ੍ਹ, ਫਤਿਹਗੜ੍ਹ, ਕੇਸਗੜ੍ਹ, ਲੋਹਗੜ੍ਹ ਤੇ ਹੋਲਗੜ੍ਹ। ਪੰਜ ਕਿਲ੍ਹੇ ਸਨ ਆਨੰਦਗੜ੍ਹ, ਫਤਿਹਗੜ੍ਹ, ਕੇਸਗੜ੍ਹ, ਲੋਹਗੜ੍ਹ ਤੇ ਹੋਲਗੜ੍ਹ। ਜਦੋਂ ਦੁਆਬੇ, ਮਾਲਵੇ ਤੇ ਮਾਝੇ ਦੇ ਸਿੰਘਾਂ ਨੂੰ ਪਹਾੜੀਆਂ ਦੀ ਵਿਰੋਧਤਾ ਬਾਰੇ ਪਤਾ ਲੱਗਾ ਤਾਂ ਪੰਜ ਸੌ ਦੇ ਲਗਭਗ ਸਿੰਘ ਆਨੰਦਪੁਰ ਸਾਹਿਬ ਪਹੁੰਚ ਗਏ। ਪਹਿਲਾ ਧਾਵਾ ਪਹਾੜੀ ਰਾਜਿਆਂ ਦੀਆਂ ਫੌਜਾਂ ਵੱਲੋਂ ਹੀ ਬੋਲਿਆ ਗਿਆ। ਬੜਾ ਘਮਸਾਨ ਯੁੱਧ ਹੋਇਆ। ਇਸ ਯੁੱਧ ਵਿੱਚ ਜਮਤੁੱਲਾ ਪਹਿਲੇ ਦਿਨ ਹੀ ਮਾਰਿਆ ਗਿਆ। ਪਹਾੜੀ ਰਾਜਿਆਂ ਦੇ ਪੱਲੇ ਨਿਰਾਸ਼ਤਾ ਹੀ ਪਈ। ਉਸ ਦਿਨ ਦੇਰ ਸ਼ਾਮ ਉਹਨਾਂ ਨੇ ਸਭਾ ਬੁਲਾਈ। ਇਸ ਸਭਾ ਵਿੱਚ ਮੰਡੀ ਦੇ ਰਾਜੇ ਨੇ ਸਲਾਹ ਦਿੱਤੀ ਕਿ ਗੁਰੂ ਜੀ ਨਾਲ ਸੁਲ੍ਹਾ ਕਰ ਲੈਣੀ ਚਾਹੀਦੀ ਹੈ, ਪਰੰਤੂ ਹੰਡੂਰ ਤੇ ਜਸਵਾਲ ਦੇ ਰਾਜਿਆਂ ਨੇ ਇਸ ਦੀ ਵਿਰੋਧਤਾ ਕੀਤੀ। ਦੂਜੇ ਦਿਨ ਪਹਾੜੀ ਫੌਜਾਂ ਨੇ ਫੇਰ ਹਮਲਾ ਕਰ ਦਿੱਤਾ।
ਇਸ ਵਾਰੀ ਉਹਨਾਂ ਨੇ ਪੂਰੇ ਜੋਸ਼ ਤੇ ਗੁੱਸੇ ਵਿੱਚ ਆ ਕੇ ਜੰਗ ਕੀਤੀ, ਪਰੰਤੂ ਸਿੰਘਾਂ ਦੀ ਬਹਾਦਰੀ ਤੇ ਜੋਸ਼ ਸਾਹਮਣੇ ਉਹਨਾਂ ਦਾ ਜੋਸ਼ ਮੱਠਾ ਪੈ ਗਿਆ। ਉਹਨਾਂ ਦੇ ਹਥਿਆਰ ਜਿਵੇਂ ਸਿੰਘਾਂ ਦੇ ਹਥਿਆਰਾਂ ਦੇ ਸਾਹਮਣੇ ਖੂੰਡੇ ਗਏ ਹੋਣ। ਸ਼ਸਤਰਾਂ ਨਾਲ ਲੜਾਈ ਕਰਨ ਦੀ ਬਜਾਏ ਉਹਨਾਂ ਨੇ ਆਨੰਦਪੁਰ ਸਾਹਿਬ ਨੂੰ ਚਾਰੇ ਪਾਸਿਓਂ ਘੇਰਾ ਪਾਉਣ ਦੀ ਵਿਉਂਤ ਨੂੰ ਅਮਲੀ ਰੂਪ ਦੇ ਦਿੱਤਾ ਤੇ ਘੇਰਾ ਪਾ ਲਿਆ। ਵੀਹ ਦਿਨ ਘੇਰਾ ਪਿਆ ਰਿਹਾ। ਜਦੋਂ ਪਹਾੜੀਆਂ ਨੇ ਦੇਖਿਆ ਕਿ ਸਿੰਘਾਂ ਉੱਤੇ ਇਸ ਘੇਰੇ ਦਾ ਕੋਈ ਅਸਰ ਨਹੀਂ ਹੋਇਆ ਤਾਂ ਉਹ ਕਾਹਲੇ ਪੈ ਗਏ। ਉਹਨਾਂ ਨੇ ਫਿਰ ਇੱਕ ਜ਼ੋਰਦਾਰ ਹਮਲਾ ਕਰਨ ਬਾਰੇ ਸੋਚਿਆ। ਉਹਨਾਂ ਨੇ ਇੱਕ ਹਾਥੀ ਨੂੰ ਸ਼ਰਾਬ ਪਿਲਾ ਕੇ ਲੋਹਗੜ੍ਹ ਦਾ ਦਰਵਾਜ਼ਾ ਤੋੜਨ ਲਈ ਅੱਗੇ ਤੋਰ ਲਿਆ ਤੇ ਉਸ ਪਿੱਛੇ ਪਹਾੜੀ ਸੈਨਾ ਆਪ ਤੁਰ ਪਈ। ਕੇਸਰੀ ਚੰਦ ਜਸਵਾਲੀਏ ਨੇ ਕਸਮ ਖਾਧੀ ਸੀ ਕੇਸਰੀ ਚੰਦ ਜਸਵਾਲੀਏ ਨੇ ਕਸਮ ਖਾਧੀ ਸੀ ਕਿ ਅੱਜ ਉਹ ਆਨੰਦਪੁਰ ਵਿੱਚ ਦਾਖਲ ਹੋ ਕੇ ਰਹੇਗਾ। ਗੁਰੂ ਜੀ ਨੂੰ ਜਦੋਂ ਇਸ ਬਾਰੇ ਪਤਾ ਲੱਗਾ ਤਾਂ ਉਹਨਾਂ ਨੇ ਹਾਥੀ ਦਾ ਮੁਕਾਬਲਾ ਕਰਨ ਲਈ ਭਾਈ ਬਚਿੱਤਰ ਸਿੰਘ ਨੂੰ ਤਿਆਰ ਕੀਤਾ। ਉਸ ਦੇ ਨਾਲ ਕੁਝ ਹੋਰ ਸਿੰਘਾਂ ਨੂੰ ਜਾਣ ਦਾ ਵੀ ਆਦੇਸ਼ ਦਿੱਤਾ। ਭਾਈ ਬਚਿੱਤਰ ਸਿੰਘ ਨੇ ਆਪਣੇ ਬਰਛੇ ਨਾਲ ਇੰਨਾ ਜ਼ਬਰਦਸਤ ਵਾਰ ਹਾਥੀ ਦੇ ਸਿਰ ਉੱਤੇ ਕੀਤਾ ਕਿ ਬਰਛਾ ਹਾਥੀ ਦੇ ਮੱਥੇ ਉੱਤੇ ਬੰਨ੍ਹੇ ਹੋਏ ਤਵੇ ਨੂੰ ਵੀ ਚੀਰ ਗਿਆ। ਹਾਥੀ ਚਾਂਗਾ ਮਾਰਦਾ ਹੋਇਆ ਪਿੱਛੇ ਨੂੰ ਤੇਜ਼ੀ ਨਾਲ ਜਦੋਂ ਪਰਤਿਆ ਤਾਂ ਉਸ ਦੇ ਉੱਤੇ ਬੈਠਾ ਮਹਾਵਤ ਥੱਲੇ ਡਿੱਗ ਪਿਆ। ਬਹੁਤ ਸਾਰੀ ਪਹਾੜੀ ਫੌਜ ਹਾਥੀ ਦੇ ਪੈਰਾਂ ਥੱਲੇ ਆ ਕੇ ਕੁਚਲੀ ਗਈ। ਉਧਰੋਂ ਸਿੰਘਾਂ ਨੂੰ ਵੀ ਪਹਾੜੀਆਂ ਉੱਤੇ ਹਮਲਾ ਕਰਨ ਦਾ ਚੰਗਾ ਮੌਕਾ ਮਿਲ ਗਿਆ। ਉਹਨਾਂ ਨੇ ਪਹਾੜੀਆਂ ਦੇ ਖੂਬ ਆਹੂ ਲਾਏ। ਇਸ ਜੰਗ ਵਿੱਚ ਜਸਵਾਲੀਆ, ਕੇਸਰੀ ਚੰਦ, ਹੰਡੂਰੀਆ ਤੇ ਕਹਿਲੂਰੀਆ ਵੀ ਜ਼ਖਮੀ ਹੋ ਗਏ। ਜੰਗ ਦੇ ਮੈਦਾਨ ਵਿੱਚ ਫੇਰ ਸਿੰਘਾਂ ਦੀ ਫਤਿਹ ਹੋਈ। ਕਾਂਗੜੇ ਦਾ ਰਾਜਾ ਘਮੰਡ ਚੰਦ ਦਾ ਹਾਲੇ ਘਮੰਡ ਉਤਰਿਆ ਹੀ ਨਹੀਂ ਸੀ, ਉਹ ਵੀ ਆਪਣੀ ਫੌਜ ਲੈ ਕੇ ਜਦੋਂ ਮੈਦਾਨ ਵਿੱਚ ਆਇਆ ਤਾਂ ਸਿੰਘਾਂ ਨੇ ਉਸ ਨੂੰ ਵੀ ਫੱਟੜ ਕਰ ਦਿੱਤਾ। ਪਹਾੜੀਆਂ ਨੇ ਉੱਥੋਂ ਖਿਸਕਣ ਦੀ ਕੀਤੀ। ਇਹ ਆਨੰਦਪੁਰ ਦੀ ਦੂਜੀ ਲੜਾਈ ਸੀ। ਇਹ ਵੀ ਸਤਾਰਾਂ ਸੌ ਇੱਕ ਈਸਵੀ ਦੇ ਵਿੱਚ ਹੀ ਹੋਈ ਸੀ। ਜਦੋਂ ਦੋ ਲੜਾਈਆਂ ਵਿੱਚ ਪਹਾੜੀ ਰਾਜਿਆਂ ਨੂੰ ਮੂੰਹ ਦੀ ਖਾਣੀ ਪਈ ਤਾਂ ਉਹਨਾਂ ਨੇ ਧਰਮ ਦਾ ਸਹਾਰਾ ਲੈ ਕੇ ਗੁਰੂ ਜੀ ਨਾਲ ਧੋਖਾ ਕਰਨ ਦੀ ਵਿਉਂਤ ਬਣਾਈ। ਇਸ ਕਾਰਜ ਨੂੰ ਸਿਰੇ ਚਾੜ੍ਹਨ ਲਈ ਇੱਕ ਪੁਰੋਹਿਤ ਦੀ ਸਲਾਹ ਨਾਲ ਉਹਨਾਂ ਨੇ ਆਟੇ ਦੀ ਇੱਕ ਗਊ ਬਣਵਾਈ ਤੇ ਗੁਰੂ ਜੀ ਲਈ ਇੱਕ ਚਿੱਠੀ ਵੀ ਭੇਜੀ, ਜਿਸ ਵਿੱਚ ਲਿਖਿਆ ਗਿਆ ਸੀ ਕਿ ਅਸੀਂ ਗਊ ਦੀ ਸਹੁੰ ਖਾ ਕੇ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਜੇ ਤੁਸੀਂ ਆਨੰਦਪੁਰ ਛੱਡ ਕੇ ਕੁਝ ਦਿਨਾਂ ਲਈ ਕਿਧਰੇ ਚਲੇ ਜਾਓ ਤਾਂ ਅਸੀਂ ਤੁਹਾਨੂੰ ਕੁਝ ਨਹੀਂ ਕਹਾਂਗੇ। ਇੰਜ ਕਰਨ ਨਾਲ ਸਾਡੀ ਇੱਜ਼ਤ ਰਹਿ ਜਾਵੇਗੀ ਤੇ ਕਿਸੇ ਪ੍ਰਕਾਰ ਦਾ ਖੂਨ ਖਰਾਬਾ ਵੀ ਨਹੀਂ ਹੋਏਗਾ। ਪੁਰੋਹਿਤ ਆਟੇ ਦੀ ਗਊ ਤੇ ਚਿੱਠੀ ਆਨੰਦਪੁਰ ਕਿਲ੍ਹੇ ਦੇ ਦਰਵਾਜ਼ੇ ਕੋਲ ਰੱਖ ਆਇਆ। ਸਿੰਘਾਂ ਨੇ ਇਹ ਦੋਵੇਂ ਚੀਜ਼ਾਂ ਚੁੱਕ ਕੇ ਗੁਰੂ ਜੀ ਤੱਕ ਪਹੁੰਚਾ ਦਿੱਤੀਆਂ। ਗੁਰੂ ਜੀ ਨੇ ਆਪਣੀਆਂ ਫੌਜਾਂ ਸਮੇਤ ਆਨੰਦਪੁਰ ਸਾਹਿਬ ਛੱਡ ਦਿੱਤਾ ਤੇ ਤਿੰਨ ਕੁ ਮੀਲ ਦੀ ਦੂਰੀ ਤੇ ਨਿਰਮੋਹੀ ਜਾ ਕੇ ਠਹਿਰਾਅ ਕੀਤਾ। ਨਿਰਮੋਹੀ ਇੱਕ ਉੱਚੇ ਟਿੱਬੇ ਤੇ ਕੱਚੀ ਗੜ੍ਹੀ ਸੀ, ਜਿਸ ਦੀ ਉਸਾਰੀ ਗੁਰੂ ਜੀ ਨੇ ਆਪ ਹੀ ਕਰਵਾਈ ਸੀ। ਜਿੱਥੇ ਇਹ ਗੜ੍ਹੀ ਪਨਾਹਗਾਹ ਸੀ, ਉੱਥੇ ਹਮਲਾਵਰਾਂ ਨੂੰ ਰੋਕਣ ਲਈ ਚੰਗੀ ਥਾਂ ਵੀ ਸੀ। ਗੁਰੂ ਜੀ ਨੂੰ ਜਦੋਂ ਨਿਰਮੋਹੀ ਪੁੱਜੇ ਤਾਂ ਕਹਿਲੂਰ ਦੀਆਂ ਫੌਜਾਂ ਨੇ ਧਾਵਾ ਬੋਲ ਦਿੱਤਾ। ਸਰਹੰਦ ਤੋਂ ਵਜ਼ੀਰ ਖਾਨ ਵੀ ਆਪਣੀਆਂ ਫੌਜਾਂ ਲੈ ਕੇ ਆ ਗਿਆ। ਸਿੰਘਾਂ ਦੀ ਗਿਣਤੀ ਘੱਟ ਸੀ ਤੇ ਉਹ ਘੇਰੇ ਵਿੱਚ ਆ ਚੁੱਕੇ ਸਨ। ਇੱਕ ਪਾਸੇ ਮੁਗਲ ਫੌਜ, ਦੂਜੇ ਪਾਸੇ ਪਹਾੜੀ ਸੈਨਾ, ਸਾਹਮਣੇ ਸਤਲੁਜ ਸਤਲੁਜ ਦਰਿਆ ਤੇ ਪਿੱਛੇ ਆਨੰਦਪੁਰ ਸਾਹਿਬ। ਸਾਰਾ ਦਿਨ ਬੜਾ ਘਮਸਾਨ ਯੁੱਧ ਹੋਇਆ। ਦੂਜੇ ਦਿਨ ਫੇਰ ਲੜਾਈ ਸ਼ੁਰੂ ਹੋ ਗਈ। ਗੁਰੂ ਜੀ ਨੇ ਆਨੰਦਪੁਰ ਵਾਪਿਸ ਜਾਣਾ ਠੀਕ ਨਾ ਸਮਝਿਆ ਤੇ ਬਸਾਲੀ ਰਿਆਸਤ ਦੇ ਰਾਜੇ ਸਲਾਹੀ ਚੰਦ ਕੋਲ ਚਲੇ ਗਏ। ਬਸਾਲੀ ਦੇ ਰਾਜੇ ਨੇ ਗੁਰੂ ਜੀ ਦੀ ਬੜੀ ਆਓ ਭਗਤ ਕੀਤੀ। ਕੁਝ ਦਿਨ ਉੱਥੇ ਠਹਿਰ ਕੇ ਵਾਪਸ ਆਨੰਦਪੁਰ ਆ ਗਏ। ਰਾਜਾ ਅਜਮੇਰ ਚੰਦ ਕਹਿਲੂਰੀਏ ਤੇ ਬਾਕੀ ਪਹਾੜੀ ਰਾਜਿਆਂ ਨੇ ਸੋਚੀ ਸਮਝੀ ਚਾਲ ਕਾਰਨ ਗੁਰੂ ਜੀ ਨਾਲ ਸੁਲ੍ਹਾ ਸਫਾਈ ਕਰ ਲਈ ਤੇ ਗੁਰੂ ਜੀ ਨੂੰ ਕੀਮਤੀ ਤੋਹਫੇ ਵੀ ਭੇਜੇ। ਦੋ ਕੁ ਸਾਲ ਅਮਨ ਸ਼ਾਂਤੀ ਨਾਲ ਬੀਤ ਗਏ, ਪਰੰਤੂ ਗੁਰੂ ਜੀ ਦੀ ਵੱਧ ਰਹੀ ਤਾਕਤ ਪਹਾੜੀਆਂ ਲਈ ਇੱਕ ਬਹੁਤ ਵੱਡੀ ਰੁਕਾਵਟ ਸੀ। ਇਹਨਾਂ ਸ਼ਾਂਤੀ ਦੇ ਦਿਨਾਂ ਦੌਰਾਨ ਗੁਰੂ ਜੀ ਧਰਮ ਪ੍ਰਚਾਰ ਵਾਸਤੇ ਲੱਖੀ ਜੰਗਲ ਵੱਲ ਚਲੇ ਗਏ, ਫਿਰ ਕੁਰਖੇਤਰ ਸੂਰਜ ਗ੍ਰਹਿਣ ਦੇ ਮੇਲੇ ਤੇ ਚਲੇ ਗਏ। ਇਹ ਜਨਵਰੀ ਸਤਾਰਾਂ ਸੌ ਤਿੰਨ ਦੀ ਗੱਲ ਹੈ। ਕੁਰੂਕਸ਼ੇਤਰ ਤੋਂ ਵਾਪਸ ਆਉਂਦੇ ਗੁਰੂ ਜੀ ਚਮਕੌਰ ਪਹੁੰਚੇ। ਦੋ ਫੌਜਦਾਰ ਸੈਦ ਬੈਗ ਤੇ ਅਲਫ ਖਾਨ ਲਾਹੌਰ ਤੋਂ ਪਹਾੜੀ ਰਿਆਸਤਾਂ ਵਿੱਚੋਂ ਲੰਘਦੇ ਹੋਏ ਦਿੱਲੀ ਜਾ ਰਹੇ ਸਨ। ਰਾਜਾ ਅਜਮੇਰ ਚੰਦ ਨੇ ਮੌਕੇ ਦਾ ਫਾਇਦਾ ਚੁੱਕਦਿਆਂ ਇਹਨਾਂ ਦੋਹਾਂ ਨੂੰ ਬਹੁਤ ਸਾਰੀ ਧਨ ਰਾਸ਼ੀ ਦੇਣ ਦਾ ਇਕਰਾਰ ਕੀਤਾ ਤੇ ਗੁਰੂ ਜੀ ਤੇ ਹਮਲਾ ਕਰਨ ਲਈ ਗਿਆ। ਦੋਹਾਂ ਧਿਰਾਂ ਵੱਲੋਂ ਜੰਗ ਸ਼ੁਰੂ ਹੋ ਗਈ। ਸੈਦ ਬੇਗ ਨੇ ਗੁਰੂ ਦੀ ਸੈਦ ਬੇਗ ਨੇ ਗੁਰੂ ਘਰ ਦੀ ਸੋਭਾ ਕਈ ਵਾਰੀ ਸੁਣੀ ਹੋਈ ਸੀ। ਉਸ ਨੂੰ ਗੁਰੂ ਜੀ ਉੱਤੇ ਹਮਲਾ ਕਰਨਾ ਬੇਵਕੂਫੀ ਜਾਪੀ। ਉਸਨੇ ਸੋਚਿਆ ਕਿ ਪੈਸਿਆਂ ਦੇ ਲਾਲਚ ਵਿੱਚ ਆ ਕੇ ਖੁਦਾ ਦੋਸਤ ਇਨਸਾਨ ਨਾਲ ਲੜਾਈ ਕਰਨਾ ਠੀਕ ਨਹੀਂ ਹੈ। ਉਹ ਆਪਣੇ ਹਥਿਆਰ ਸੁੱਟ ਕੇ ਗੁਰੂ ਜੀ ਦੀ ਸ਼ਰਨ ਵਿੱਚ ਆ ਗਿਆ ਤੇ ਫਿਰ ਗੁਰੂ ਜੀ ਨਾਲ ਹੀ ਆਨੰਦਪੁਰ ਆ ਗਿਆ। ਜਦੋਂ ਗੁਰੂ ਜੀ ਨੂੰ ਆਨੰਦਪੁਰ ਛੱਡਣਾ ਪਿਆ, ਉਹ ਫਿਰ ਵੀ ਉੱਥੇ ਹੀ ਰਿਹਾ ਤੇ ਬਾਅਦ ਵਿੱਚ ਕਾਬਲ ਚਲਾ ਗਿਆ, ਜਿੱਥੇ ਉਸ ਦੀ ਮੌਤ ਹੋ ਗਈ। ਗੁਰੂ ਜੀ ਕੋਲ ਉਸ ਵੇਲੇ ਆਨੰਦਪੁਰ ਸਾਹਿਬ ਵਿੱਚ ਅੱਠ ਸੌ ਦੇ ਲਗਭਗ ਸ਼ਸਤਰਧਾਰੀ ਸਿੰਘ ਸਨ। ਗੁਰੂ ਜੀ ਕੋਲ ਉਸ ਵੇਲੇ ਆਨੰਦਪੁਰ ਸਾਹਿਬ ਵਿੱਚ ਅੱਠ ਸੌ ਦੇ ਲਗਭਗ ਸ਼ਸਤਰਧਾਰੀ ਸਿੰਘ ਸਨ। ਪਹਾੜੀ ਰਾਜਿਆਂ ਨੂੰ ਵੀ ਇਸ ਗੱਲ ਦਾ ਪਤਾ ਸੀ ਕਿ ਹੁਣ ਆਨੰਦਪੁਰ ਸਾਹਿਬ ਵਿਖੇ ਸਿੰਘਾਂ ਦੀ ਗਿਣਤੀ ਘੱਟ ਹੈ। ਇਸ ਲਈ ਉਹਨਾਂ ਨੇ ਸੋਚਿਆ ਕਿ ਇਹਨਾਂ ਉੱਪਰ ਹਮਲਾ ਕਰਕੇ ਇਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ। ਇਸ ਲਈ ਪਹਾੜੀ ਰਾਜੇ, ਜਿਨ੍ਹਾਂ ਵਿੱਚ ਚੰਬਾ, ਫਤਿਹਪੁਰ, ਕਹਿਲੂਰ ਤੇ ਹੰਡੂਰ ਦੇ, ਇਕੱਠੇ ਹੋ ਕੇ ਆਨੰਦਪੁਰ ਸਾਹਿਬ ਉੱਤੇ ਚੜ੍ਹਾਈ ਕਰ ਦਿੱਤੀ। ਸਿੰਘ ਗਿਣਤੀ ਵਿੱਚ ਘੱਟ ਸਨ, ਪਰ ਫਿਰ ਵੀ ਲੜਾਈ ਵਿੱਚ ਸਿੰਘਾਂ ਦੀ ਜਿੱਤ ਹੋਈ ਤੇ ਪਹਾੜੀਏ ਹਾਰ ਗਏ। ਇਹਨਾਂ ਇਹ ਘਟਨਾ ਸਤਾਰਾਂ ਸੌ ਤਿੰਨ ਈਸਵੀ ਦੀ ਹੈ।
ਇਹ ਆਨੰਦਪੁਰ ਸਾਹਿਬ ਦੀ ਤੀਜੀ ਲੜਾਈ ਸੀ। ਆਨੰਦਪੁਰ ਸਾਹਿਬ ਦੀ ਚੌਥੀ ਤੇ ਆਖਰੀ ਲੜਾਈ ਉਦੋਂ ਹੋਈ ਜਦੋਂ ਔਰੰਗਜ਼ੇਬ ਤੱਕ ਇਹ ਖਬਰ ਪੁੱਜੀ ਕਿ ਉਸ ਦਾ ਭੇਜਿਆ ਹੋਇਆ ਜਰਨੈਲ ਸੈਦ ਖਾਨ ਤੇ ਕਈ ਹੋਰ ਗੁਰੂ ਜੀ ਦੀ ਸ਼ਰਨ ਵਿੱਚ ਚਲੇ ਗਏ ਹਨ। ਇਹ ਸੁਣ ਕੇ ਔਰੰਗਜ਼ੇਬ ਨੇ ਜੰਮੂ, ਮੁਲਤਾਨ, ਸਰਹੰਦ ਤੇ ਲਾਹੌਰ ਦੇ ਨਵਾਬਾਂ ਨੂੰ ਸੰਦੇਸ਼ ਭੇਜਿਆ ਕਿ ਉਹ ਸਾਰੇ ਇਕੱਠੇ ਮਿਲ ਕੇ ਇੱਕ ਜ਼ਬਰਦਸਤ ਹਮਲਾ ਆਨੰਦਪੁਰ ਸਾਹਿਬ ਉੱਤੇ ਕਰਨ ਤੇ ਗੁਰੂ ਜੀ ਨੂੰ ਜਿੰਦਾ ਫੜ ਕੇ ਉਸ ਅੱਗੇ ਪੇਸ਼ ਕਰਨ। ਜੇ ਗੁਰੂ ਜੀ ਜਿੰਦਾ ਨਾ ਫੜਿਆ ਜਾਏ ਤਾਂ ਉਸ ਦਾ ਸਿਰ ਵੱਢ ਕੇ ਲਿਆਂਦਾ ਜਾਏ ਤੇ ਇਸ ਕਾਰਜ ਨੂੰ ਜਿੰਨੀ ਜਲਦੀ ਹੋ ਸਕੇ ਸਿਰੇ ਚਾੜ੍ਹਿਆ ਜਾਵੇ। ਮੈਕੌਲਿਫ ਨੇ ਮੈਕੌਲਿਫ ਨੇ ਤਾਂ ਇੱਥੋਂ ਤੱਕ ਲਿਖਿਆ ਹੈ ਕਿ ਔਰੰਗਜ਼ੇਬ ਨੇ ਐਲਚੀ ਨੂੰ ਚਿੱਠੀ ਦੇ ਕੇ ਗੁਰੂ ਜੀ ਕੋਲ ਭੇਜਿਆ। ਉਸ ਚਿੱਠੀ ਵਿੱਚ ਲਿਖਿਆ ਹੋਇਆ ਸੀ, ਇਸ ਧਰਤੀ ਦਾ ਸ਼ਾਹ ਇੱਕ ਹੈ, ਤੁਹਾਡਾ ਤੇ ਮੇਰਾ ਅਕੀਦਾ ਇੱਕ ਹੈ, ਤੁਸੀਂ ਵੀ ਤੌਹੀਦ ਪ੍ਰਸਤ ਤੇ ਮੈਂ ਵੀ। ਸ਼ਿਤਾਬ ਮਿਲੋ, ਤੁਸੀਂ ਜਦ ਆਓਗੇ ਤਾਂ ਪੀਰਾਂ ਵਾਲਾ ਆਦਰ ਦੇਵਾਂਗੇ। ਪਾਤਸ਼ਾਹੀ ਮੈਨੂੰ ਅੱਲਾ ਨੇ ਦਿੱਤੀ ਹੈ। ਚਿੱਠੀ ਪੜ੍ਹ ਕੇ ਗੁਰੂ ਜੀ ਨੇ ਉੱਤਰ ਦਿੱਤਾ, ਐ ਔਰੰਗਜ਼ੇਬ, ਜਿਸ ਨੇ ਤੈਨੂੰ ਬਾਦਸ਼ਾਹੀ ਦਿੱਤੀ ਹੈ ਉਸਨੇ ਮੈਨੂੰ ਭੇਜਿਆ ਹੈ ਕਿ ਜਗਤ ਨੂੰ ਇਨਸਾਫ ਦਾ ਰਾਹ ਦੱਸ। ਬਾਦਸ਼ਾਹੀ ਦਿੱਤੀ ਸੀ ਕਿ ਇਨਸਾਫ ਕਰੇ, ਪਰ ਤੂੰ ਭੁੱਲ ਗਿਆ ਹੈ ਤੇ ਪ੍ਰਪੰਚ ਹੀ ਕਰੀ ਤੁਰੀ ਜਾਂਦਾ। ਤੂੰ ਤਾਂ ਲੋਕਾਂ ਨੂੰ ਅੱਲਾ ਦਾ ਜਾਇਆ ਹੀ ਨਹੀਂ ਗਿਣਦਾ, ਤੇਰਾ ਮੇਰਾ ਮੇਲ ਕੈਸਾ? ਸਰਹੰਦ ਨੇ ਨਵਾਬ ਨੇ ਪਹਾੜੀ ਰਾਜਿਆਂ ਨਾਲ ਸਲਾਹ ਕਰਕੇ ਇਕੱਠੇ ਹੋ ਕੇ ਹਮਲਾ ਕਰਨ ਦੀ ਯੋਜਨਾ ਬਣਾਈ। ਇਹਨਾਂ ਪਹਾੜੀ ਰਾਜਿਆਂ ਵਿੱਚ ਕਾਂਗੜਾ ਦਾ ਰਾਜਾ ਘੁਮੰਡ ਚੰਦ, ਬਿਲਾਸਪੁਰ ਦਾ ਰਾਜਾ ਅਮੀਰ ਚੰਦ, ਚੰਬਾ, ਨਾਲਾਗੜ੍ਹ, ਕੈਥਲ ਮੰਡੀ, ਗੜਵਾਲ, ਬਿਜ਼ਰਵਾਲ, ਜੰਮੂ, ਨੂਰਪੁਰ, ਕੁੱਲੂ ਤੇ ਸ਼੍ਰੀਨਗਰ ਦੇ ਰਾਜੇ ਸ਼ਾਮਿਲ ਸਨ। ਹਜ਼ਾਰਾਂ ਦੀ ਗਿਣਤੀ ਵਿੱਚ ਗੁੱਜਰ ਤੇ ਰੰਗੜ ਵੀ ਉਹਨਾਂ ਨੇ ਆਪਣੇ ਨਾਲ ਮਿਲਾ ਲਏ। ਇਹ ਗੱਲ ਵੀ ਮਸ਼ਹੂਰ ਕਰ ਦਿੱਤੀ ਸੀ ਕਿ ਆਨੰਦਪੁਰ ਵਿੱਚ ਬੇਸ਼ੁਮਾਰ ਧਨ ਦੌਲਤ ਹੈ, ਇਸ ਲਈ ਬਹੁਤੇ ਸਾਰੇ ਗੁੱਜਰ ਤੇ ਰੰਗੜ ਤਾਂ ਲੁੱਟਮਾਰ ਕਰਨ ਲਈ ਨਾਲ ਰਲ ਗਏ ਸਨ। ਵੈਰੀ ਦਾ ਟਾਕਰਾ ਕਰਨ ਲਈ ਬਹੁਤ ਸਾਰੇ ਸਿੰਘ ਵੀ ਗੁਰੂ ਜੀ ਕੋਲ ਪੁੱਜ ਚੁੱਕੇ ਸਨ। ਗੁਰੂ ਜੀ ਦਾ ਕਿਸੇ ਨਾਲ ਕੋਈ ਨਿੱਜੀ ਵੈਰ ਨਹੀਂ ਸੀ। ਉਹਨਾਂ ਨੇ ਰਾਜਿਆਂ ਨੂੰ ਹਰਾ ਕੇ ਵੀ ਕਦੇ ਚੱਪਾ ਭੂਮੀ ਕਿਸੇ ਦੀ ਨਹੀਂ ਮੱਲੀ ਸੀ। ਰਾਜੇ ਗੁਰੂ ਜੀ ਤੇ ਆਨੰਦਪੁਰ ਸਾਹਿਬ ਨੂੰ ਖਤਮ ਕਰਨਾ ਚਾਹੁੰਦੇ ਸਨ। ਉਹ ਗੁਰੂ ਜੀ ਦੀ ਹੋਂਦ ਤੇ ਉਹਨਾਂ ਦੀ ਵੱਧ ਰਹੀ ਤਾਕਤ ਨੂੰ ਬਰਦਾਸ਼ਤ ਨਹੀਂ ਸੀ ਕਰ ਰਹੇ। ਜਿੱਥੇ ਮੁਗਲਾਂ ਦੀ ਗਿਣਤੀ ਲੱਖਾਂ ਵਿੱਚ ਸੀ, ਉੱਥੇ ਸਿੱਖਾਂ ਦੀ ਗਿਣਤੀ ਲਗਭਗ ਦਸ ਹਜ਼ਾਰ ਸੀ। ਦੁਸ਼ਮਣ ਨੇ ਵੀਹ ਮਈ ਸੰਨ ਸਤਾਰਾਂ ਸੌ ਚਾਰ ਈਸਵੀ ਨੂੰ ਆਨੰਦਪੁਰ ਸਾਹਿਬ ਉੱਪਰ ਹਮਲਾ ਕਰ ਦਿੱਤਾ। ਦੋਵੇਂ ਧਿਰਾਂ ਇੱਕ ਦੂਜੇ ਉੱਪਰ ਤੋਪਾਂ, ਗੋਲੇ, ਬੰਦੂਕ ਦੀਆਂ ਗੋਲੀਆਂ ਤੇ ਤੀਰਾਂ ਦਾ ਮੀਂਹ ਵਰਾਉਂਦੀਆਂ ਰਹੀਆਂ। ਸਿੰਘਾਂ ਸਾਹਮਣੇ ਉਹਨਾਂ ਦੀਆਂ ਫੌਜਾਂ ਦੀ ਕੋਈ ਪੇਸ਼ ਨਾ ਗਈ। ਅਖੀਰ ਉਹਨਾਂ ਨੇ ਫੈਸਲਾ ਕੀਤਾ ਕਿ ਆਨੰਦਪੁਰ ਨੂੰ ਚਾਰੇ ਪਾਸੇ ਘੇਰਾ ਪਾ ਲਿਆ ਜਾਵੇ। ਸਿੰਘ ਜਦੋਂ ਆਪਣੇ ਘਰਾਂ ਤੋਂ ਆਨੰਦਪੁਰ ਸਾਹਿਬ ਲਈ ਰਵਾਨਾ ਹੋਏ ਸਨ ਤਾਂ ਲੋੜੀਂਦੀ ਰਸਦ ਲੈ ਕੇ ਤੁਰੇ ਸਨ, ਪਰ ਕਿਸੇ ਨੇ ਇਹ ਨਹੀਂ ਸੋਚਿਆ ਕਿ ਵੈਰੀ ਕਈ ਮਹੀਨਿਆਂ ਲਈ ਘੇਰਾ ਪਾ ਲਵੇਗਾ ਤੇ ਉਹਨਾਂ ਨੂੰ ਅੰਨ ਪਾਣੀ ਦੀ ਮੁਸ਼ਕਲ ਆਏਗੀ। ਦੁਸ਼ਮਣ ਇਹ ਸੋਚਦਾ ਸੀ ਕਿ ਜਦੋਂ ਸਿੰਘਾਂ ਕੋਲੋਂ ਰਸਦ ਖਤਮ ਹੋ ਜਾਵੇਗੀ, ਉਹ ਭੁੱਖ ਨਾਲ ਵਿਆਕੁਲ ਹੋ ਜਾਣਗੇ ਤਾਂ ਆਪਣੇ ਆਪ ਹਥਿਆਰ ਸੁੱਟ ਦੇਣਗੇ। ਜਦੋਂ ਰਸਦ ਖਤਮ ਹੋ ਗਈ ਤਾਂ ਸਿੰਘ ਰਾਤ ਵੇਲੇ ਅਚਨਚੇਤ ਹਮਲਾ ਕਰਕੇ ਰਸਦ ਤੇ ਜੰਗੀ ਸਮਾਨ ਲੈ ਆਉਂਦੇ। ਸ਼ੁਰੂ ਵਿੱਚ ਤਾਂ ਸਿੰਘ ਆਪਣੇ ਇਸ ਮਿਸ਼ਨ ਵਿੱਚ ਸਫਲ ਰਹੇ, ਪਰ ਹੌਲੀ-ਹੌਲੀ ਵੈਰੀ ਦਲ ਸਖਤੀ ਨਾਲ ਪਹਿਰਾ ਦੇਣ ਲੱਗ ਪਏ ਤੇ ਘੇਰਾ ਵੀ ਤੰਗ ਕਰਦੇ ਗਏ। ਸਿੰਘਾਂ ਕੋਲ ਜੋ ਅੰਦਰ ਥੋੜ੍ਹਾ ਬਹੁਤਾ ਸੀ, ਉਸੇ ਨਾਲ ਗੁਜ਼ਾਰਾ ਕਰਦੇ ਰਹੇ। ਅਖੀਰ ਹਾਲਾਤ ਇੱਥੋਂ ਤੱਕ ਆ ਗਏ ਕਿ ਇੱਕ ਮੁੱਠੀ ਭਰ ਛੋਲਿਆਂ ਨਾਲ ਉਹਨਾਂ ਨੂੰ ਆਪਣੀ ਭੁੱਖ ਮਿਟਾਉਣੀ ਪੈਂਦੀ, ਕਈ ਵਾਰ ਉਹ ਵੀ ਨਾ ਮਿਲਦੇ। ਭੁੱਖ ਕਾਰਨ ਪ੍ਰਸ਼ਾਦੀ ਹਾਥੀ ਤੜਫਣ ਲੱਗਾ ਤੇ ਗੁਰੂ ਜੀ ਦੇ ਪਿਆਰੇ ਘੋੜੇ ਦਾ ਵੀ ਭੁੱਖ ਨਾਲ ਬੁਰਾ ਹਾਲ ਸੀ। ਉਹਨਾਂ ਦੋਹਾਂ ਨੂੰ ਤਿਲ-ਤਿਲ ਭੁੱਖ ਨਾਲ ਤੜਫਦਿਆਂ ਵੇਖ ਕੇ ਮਾਰ ਦਿੱਤਾ ਗਿਆ। ਇੱਕ ਦਿਨ ਮੁਗਲ ਫੌਜਾਂ ਨੇ ਜ਼ਬਰਦਸਤ ਵਾਰ ਵੀ ਕੀਤਾ, ਪਰ ਸਿੰਘਾਂ ਨੇ ਉਹਨਾਂ ਨੂੰ ਕਿਲ੍ਹੇ ਤੱਕ ਨਾ ਆਉਣ ਦਿੱਤਾ। ਇਸ ਤਰ੍ਹਾਂ ਕਈ ਮਹੀਨੇ ਬੀਤ ਗਏ। ਇਕੱਲੇ ਸਿੰਘ ਤੇ ਆਨੰਦਪੁਰ ਵਾਸੀ ਹੀ ਦੁਖੀ ਨਹੀਂ ਸਨ। ਮੁਗਲ ਤੇ ਪਹਾੜੀ ਫੌਜਾਂ ਦੋਵੇਂ ਇਸ ਘੇਰੇ ਤੋਂ ਤੰਗ ਆ ਚੁੱਕੇ ਸਨ, ਕਿਉਂਕਿ ਉਹਨਾਂ ਨੂੰ ਪਹਿਲਾਂ ਗਰਮੀ ਤੇ ਫਿਰ ਬਰਸਾਤਾਂ ਦਾ ਸਾਹਮਣਾ ਕਰਨਾ ਪਿਆ ਸੀ, ਅੱਗੋਂ ਸਰਦੀ ਵੀ ਆਉਣ ਵਾਲੀ ਸੀ। ਉਹਨਾਂ ਨੇ ਫਿਰ ਗੁਰੂ ਜੀ ਨੂੰ ਧਰਮ ਦੀ ਓਟ ਲੈ ਕੇ ਧੋਖਾ ਦੇਣਾ ਚਾਹਿਆ। ਉਹ ਇਹ ਨਹੀਂ ਸੋਚਦੇ ਸਨ ਕਿ ਗੁਰੂ ਜਾਣੀ ਜਾਣ ਹਨ, ਗੁਰੂ ਨੂੰ ਧੋਖਾ ਨਹੀਂ ਦਿੱਤਾ ਜਾ ਸਕਦਾ। ਉਹਨਾਂ ਨੇ ਦੋ ਜਣੇ, ਇੱਕ ਬ੍ਰਾਹਮਣ ਤੇ ਇੱਕ ਕਾਸਦ ਨੂੰ ਹੀ ਗੁਰੂ ਜੀ ਕੋਲ ਭੇਜਿਆ। ਉਹਨਾਂ ਦੋਹਾਂ ਨੇ ਗੀਤਾ, ਗਊ ਤੇ ਕੁਰਾਨ ਦੀਆਂ ਕਸਮਾਂ ਖਾਧੀਆਂ ਤੇ ਕਿਹਾ ਕਿ ਜੇਕਰ ਗੁਰੂ ਜੀ ਇਹ ਕਿਲ੍ਹਾ ਛੱਡ ਕੇ ਚਲੇ ਜਾਣ ਤਾਂ ਉਹਨਾਂ ਨੂੰ ਕੁਝ ਨਹੀਂ ਕਿਹਾ ਜਾਏਗਾ। ਗੁਰੂ ਜੀ ਉਹਨਾਂ ਦੀ ਚਾਲ ਨੂੰ ਸਮਝਦੇ ਸਨ, ਇਸ ਲਈ ਉਹਨਾਂ ਦੀਆਂ ਖਾਧੀਆਂ ਕਸਮਾਂ ਤੇ ਉਹਨਾਂ ਨੂੰ ਕੋਈ ਵਿਸ਼ਵਾਸ ਨਹੀਂ ਸੀ। ਪਰੰਤੂ ਸਿੰਘਾਂ ਦਾ ਵੀ ਭੁੱਖ ਨਾਲ ਬੁਰਾ ਹਾਲ ਸੀ, ਇਸ ਲਈ ਉਹਨਾਂ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਸਾਨੂੰ ਕਿਲ੍ਹਾ ਛੱਡ ਦੇਣਾ ਚਾਹੀਦਾ। ਸਿੰਘਾਂ ਨੇ ਫਿਰ ਕਿਹਾ ਕਿ ਜਦੋਂ ਉਹ ਕਸਮਾਂ ਖਾ ਰਹੇ ਹਨ ਤਾਂ ਕਿਲ੍ਹਾ ਛੱਡਣ ਵਿੱਚ ਕੀ ਹਰਜ ਹੈ, ਹੁਣ ਭੁੱਖ ਵੀ ਸਹਾਰੀ ਨਹੀਂ ਜਾਂਦੀ। ਗੁਰੂ ਸਾਹਿਬ ਨੇ ਉਹਨਾਂ ਦੀ ਗੱਲ ਦਾ ਕੋਈ ਜਵਾਬ ਨਾ ਦਿੱਤਾ, ਪਰ ਸਿੰਘਾਂ ਨੂੰ ਸਪਸ਼ਟ ਤੌਰ ਤੇ ਇਹ ਦਰਸਾਉਣ ਲਈ ਕਿ ਉਹ ਸਾਡੇ ਨਾਲ ਚਾਲ ਖੇਡ ਰਹੇ ਹਨ, ਉਹ ਵਿਰੋਧੀਆਂ ਵੱਲ ਇਹ ਸੰਦੇਸ਼ ਭੇਜਿਆ ਕਿ ਅਸੀਂ ਕਿਲ੍ਹਾ ਖਾਲੀ ਕਰਨ ਲਈ ਤਿਆਰ ਹਾਂ, ਸਮਾਨ ਲੱਦਣ ਲਈ ਸਾਨੂੰ ਕੁਝ ਗੱਡੇ, ਊਠ ਤੇ ਖੱਚਰ ਭੇਜ ਦਿਓ। ਵਿਰੋਧੀਆਂ ਨੇ ਖੁਸ਼ ਹੋ ਕੇ ਗੁਰੂ ਜੀ ਦੀ ਮੰਗ ਫਟਾਫਟ ਪੂਰੀ ਕੀਤੀ। ਗੁਰੂ ਜੀ ਨੇ ਇਹਨਾਂ ਸਭ ਉੱਤੇ ਪਾਟੇ ਪੁਰਾਣੇ ਕੱਪੜੇ, ਹੱਡੀਆਂ ਤੇ ਜਾਨਵਰ ਦੇ ਪਿੰਜਰ ਲਦਵਾ ਦਿੱਤੇ ਤੇ ਉੱਪਰੋਂ ਮਖਮਲ ਦੇ ਕੀਮਤੀ ਕੱਪੜਿਆਂ ਨਾਲ ਢੱਕ ਕੇ ਕਿਲ੍ਹੇ ਤੋਂ ਬਾਹਰ ਭੇਜ ਦਿੱਤੇ। ਗੱਡੇ, ਊਠ ਤੇ ਖੱਚਰ ਹਾਲੇ ਥੋੜ੍ਹੀ ਦੂਰ ਹੀ ਗਏ ਸਨ ਕਿ ਉਹਨਾਂ ਵੈਰੀਆਂ ਨੇ ਧਾਵਾ ਬੋਲ ਦਿੱਤਾ। ਜਦੋਂ ਉਹਨਾਂ ਦੇ ਹੱਥ ਵਿੱਚ ਚੀਜ਼ਾਂ ਆਈਆਂ ਤਾਂ ਉਹ ਬਹੁਤ ਸ਼ਰਮਿੰਦਾ ਹੋਏ। ਕੁਝ ਦਿਨ ਹੋਰ ਲੰਘ ਗਏ, ਫਿਰ ਮੁਗਲਾਂ ਨੇ ਗੁਰੂ ਜੀ ਕੋਲੋਂ ਮਾਫੀ ਮੰਗੀ ਤੇ ਬਾਦਸ਼ਾਹ ਔਰੰਗਜ਼ੇਬ ਦੀ ਚਿੱਠੀ ਤੇ ਉਸ ਦੇ ਹਸਤਾਖਰ ਕੀਤਾ। ਕੁਰਾਨ ਗੁਰੂ ਜੀ ਕੋਲ ਭੇਜਿਆ ਕਿ ਜੇ ਉਹ ਆਨੰਦਪੁਰ ਛੱਡ ਜਾਣਗੇ ਤਾਂ ਉਹਨਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ ਜਾਵੇਗਾ। ਗੁਰੂ ਜੀ ਨੇ ਇਸ ਨੂੰ ਵੀ ਇੱਕ ਚਾਲ ਦੱਸਿਆ। ਲੇਕਿਨ ਜਦੋਂ ਸਿੰਘਾਂ ਨੇ ਤੇ ਆਨੰਦਪੁਰ ਵਾਸੀ ਗੁਰੂ ਜੀ ਕੋਲ ਕਿਲ੍ਹਾ ਖਾਲੀ ਕਰਨ ਲਈ ਬੇਨਤੀ ਕਰਨ ਲੱਗੇ ਤੇ ਕਹਿਣ ਲੱਗੇ ਕਿ ਹੁਣ ਤਾਂ ਉਹਨਾਂ ਦਾ ਭੁੱਖ ਨਾਲ ਬੁਰਾ ਹਾਲ ਹੈ, ਹੱਡੀਆਂ ਦਾ ਪਿੰਜਰ ਬਣ ਕੇ ਰਹਿ ਗਏ ਨੇ। ਇਸ ਦੇ ਨਾਲ ਔਰੰਗਜ਼ੇਬ ਵੀ ਯਕੀਨ ਦਿਵਾ ਰਿਹਾ ਹੈ ਕਿ ਉਹਨਾਂ ਦਾ ਕੋਈ ਨੁਕਸਾਨ ਨਹੀਂ ਕੀਤਾ ਜਾਵੇਗਾ, ਫਿਰ ਕਿਲ੍ਹਾ ਛੱਡਣ ਵਿੱਚ ਹਰਜ ਹੀ ਕੀ ਹੈ।
ਹੁਣ ਤਾਂ ਮਾਤਾ ਗੁਜਰੀ ਜੀ ਵੀ ਗੁਰੂ ਜੀ ਨੂੰ ਸਿੰਘਾਂ ਤੇ ਆਨੰਦਪੁਰ ਵਾਸੀਆਂ ਦੀ ਗੱਲ ਮੰਨਣ ਲਈ ਕਹਿ ਰਹੇ ਸਨ। ਗੁਰੂ ਜੀ ਨੇ ਕਿਹਾ, ਮੁਗਲ ਫੌਜਾਂ ਲਈ ਆਨੰਦਪੁਰ ਨੂੰ ਹੋਰ ਜ਼ਿਆਦਾ ਲੰਮਾ ਸਮਾਂ ਘੇਰਾ ਪਾਈ ਰੱਖਣਾ ਮੁਸ਼ਕਿਲ ਹੈ। ਜਿੱਥੇ ਤੁਸੀਂ ਐਨੇ ਦਿਨ ਦੁੱਖ ਤਕਲੀਫ ਸਹਿਣ ਕੀਤੀ ਹੈ, ਥੋੜ੍ਹੇ ਦਿਨ ਹੋਰ ਸਹਿਣ ਕਰ ਲਵੋ। ਜੇ ਅਸੀਂ ਆਨੰਦਪੁਰ ਛੱਡਿਆ ਤਾਂ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ ਤੇ ਬਹੁਤ ਸ਼ਹੀਦੀਆਂ ਦੇਣੀਆਂ ਪੈਣਗੀਆਂ। ਗੁਰੂ ਜੀ ਜਾਣਦੇ ਸਨ ਕਿ ਦੁਸ਼ਮਣ ਆਪਣੀਆਂ ਕਸਮਾਂ ਤੇ ਕਾਇਮ ਨਹੀਂ ਰਹਿਣਗੇ, ਧੋਖਾ ਦੇਣਗੇ, ਪਰੰਤੂ ਸਿੰਘ ਆਨੰਦਪੁਰ ਛੱਡਣ ਲਈ ਕਾਹਲੇ ਪਏ ਹੋਏ ਸਨ, ਜਿਸ ਕਰਕੇ ਗੁਰੂ ਜੀ ਨੇ ਤੇਰਾਂ ਨਵੰਬਰ ਤੇਰਾਂ ਦਸੰਬਰ ਤੇਰਾਂ ਦਸੰਬਰ ਸਤਾਰਾਂ ਸੌ ਚਾਰ ਈਸਵੀ ਨੂੰ ਸ਼ਾਮ ਵੇਲੇ ਆਨੰਦਪੁਰ ਸਾਹਿਬ ਛੱਡ ਦਿੱਤਾ। ਗੁਰੂ ਜੀ ਦੇ ਚੁਫੇਰੇ ਦਸ ਲੱਖ ਦੀ ਫੌਜ ਸੀ ਤੇ ਦਸ ਕੁ ਹਜ਼ਾਰ ਸਿੰਘ ਆਪਣੀ ਜਾਨ ਤਲੀ ਉੱਤੇ ਰੱਖ ਕੇ ਲੰਘ ਰਹੇ ਸਨ। ਗੁਰੂ ਜੀ ਨਿਡਰ ਤੇ ਸੂਰਬੀਰ ਸਨ। ਉਹਨਾਂ ਦੇ ਨਾਲ ਇਸ ਔਖੀ ਘੜੀ ਵਿੱਚ ਉਹਨਾਂ ਦਾ ਪਰਿਵਾਰ ਵੀ ਜਾ ਰਿਹਾ ਸੀ। ਗੁਰੂ ਜੀ ਦੇ ਮਹਿਲ ਸਾਹਿਬਜ਼ਾਦੇ ਤੇ ਬਜ਼ੁਰਗ ਮਾਤਾ ਗੁਜਰੀ ਜੀ ਸਨ। ਆਨੰਦਪੁਰ ਤੋਂ ਕੀਰਤਪੁਰ ਪੰਜ ਮੀਲ ਤੇ ਹੈ। ਸਾਰੇ ਸਿੰਘ ਸਿੰਘਣੀਆਂ ਨੇ ਰੋਪੜ ਜਾਣਾ ਸੀ। ਕੀਰਤਪੁਰ ਤੋਂ ਛੇ ਮੀਲ ਤੇ ਸਰਸਾ ਨਦੀ ਹੈ। ਸਾਰਾ ਵਹੀਰ ਹਾਲੇ ਕਰਤਾਰਪੁਰ ਲੰਘੀ ਹੀ ਸੀ ਕਿ ਵੈਰੀ ਨੇ ਆਪਣੀਆਂ ਖਾਧੀਆਂ ਕਸਮਾਂ ਭੁੱਲ ਕੇ ਸਿੰਘਾਂ ਉੱਤੇ ਹਮਲਾ ਕਰ ਦਿੱਤਾ। ਵੈਰੀ ਨੇ ਸਿੰਘਾਂ ਨੂੰ ਕਿਹਾ ਕਿ ਜੇ ਉਹ ਹਥਿਆਰ ਸੁੱਟ ਦੇਣਗੇ ਤਾਂ ਉਹਨਾਂ ਦੀ ਜਾਨ ਬਖਸ਼ੀ ਜਾਵੇਗੀ, ਪਰ ਸਿੰਘਾਂ ਨੇ ਹੁਣ ਵੈਰੀ ਦੀ ਇੱਕ ਨਾ ਸੁਣੀ। ਆਮ ਤੌਰ ਤੇ ਸਰਸਾ ਨਦੀ ਸੁੱਕੀ ਰਹਿੰਦੀ ਸੀ। ਪਿੱਛੇ ਵੈਰੀ, ਅੱਗੇ ਸ਼ੂਕਦੀ ਨਦੀ, ਪਰ ਮਰਦ ਅਗੰਮੜੇ ਕਲਗੀਧਰ ਪਾਤਸ਼ਾਹ ਨੇ ਦਿਲ ਨਹੀਂ ਛੱਡਿਆ। ਉਹਨਾਂ ਨੇ ਸਿੰਘਾਂ ਨੂੰ ਹੌਸਲਾ ਦਿੰਦਿਆਂ ਕਿਹਾ, ਸਿੰਘੋ, ਵੈਰੀ ਦੇ ਕਹਿਣ ਤੇ ਹਥਿਆਰ ਨਹੀਂ ਸੁੱਟਣੇ, ਹਥਿਆਰ ਸੁੱਟਣੇ ਆਪਣੀ ਮੌਤ ਆਪ ਸਹੇੜਨੀ ਹੈ। ਮੌਤ ਵੀ ਬੜੀ ਭੈੜੀ ਤੋਂ ਭੈੜੀ, ਲੱਖਾਂ ਦੀ ਗਿਣਤੀ ਵਿੱਚ ਵੈਰੀ ਨਾਲ ਲੜ ਕੇ ਮਰਨਾ ਵੈਰੀ ਦੀ ਭਾਰੀ ਹਾਰ ਹੈ। ਇਸ ਲਈ ਚੜ੍ਹਦੀ ਕਲਾ ਵਿੱਚ ਰਹੋ ਤੇ ਆਪਾ ਵਾਰ ਕੇ ਵੀ ਵੈਰੀ ਨੂੰ ਸ਼ਿਕਸਤ ਦੇਣਾ ਹੀ ਸਹੀ ਰਾਹ ਹੈ। ਅੰਮ੍ਰਿਤ ਵੇਲਾ ਹੋਣ ਕਰਕੇ ਗੁਰੂ ਜੀ ਨੇ ਸਰਸਾ ਨਦੀ ਦੇ ਕਿਨਾਰੇ ਤੇ ਹੀ ਆਸਾ ਦੀ ਵਾਰ ਦਾ ਕੀਰਤਨ ਕੀਤਾ। ਜਦੋਂ ਤੱਕ ਆਸਾ ਦੀ ਵਾਰ ਦਾ ਭੋਗ ਨਹੀਂ ਪਿਆ, ਸਿੰਘਾਂ ਨੇ ਆਪ ਖੜੋ ਕੇ ਗੁਰੂ ਜੀ ਦੁਆਲੇ ਦੀਵਾਰ ਬਣਾਈ ਰੱਖੀ ਤੇ ਕੁਝ ਸਿੰਘਾਂ ਦੇ ਜਥਿਆਂ ਨੂੰ।